ਸਾਡੇ ਵਿਚਕਾਰ ਸਰਦਾਰ ਮਨਦੀਪ ਸਿੰਘ, ਜੋ ਸਾਡੇ ਮੌਜੂਦਾ ਸੰਗਰੂਰ ਐਮਐਲਏ ਨਰਿੰਦਰ ਕੌਰ ਭਰਾ ਜੀ, ਉਹਨਾਂ ਦੇ ਹਸਬੈਂਡ ਨੇ, ਉਹ ਪਹੁੰਚ ਚੁੱਕੇ ਨੇ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਕਰਦੇ ਹਾਂ। ਮੇਰੇ ਕੋਲ ਆ ਜਾਣ। ਸੋ ਇਨਾਮ ਵੰਡ ਸਮਾਰੋਹ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਦੀ ਜੋ ਰਸਮ ਹੈ, ਉਹ ਚੰਦ ਮਿੰਟਾਂ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਮੈਂ ਰਿਕੁਐਸਟ ਕਰਦਾ ਮਨੂ ਬਡਰੁੱਖਾਂ ਜੀ, ਪ੍ਰੋਫੈਸਰ ਰਾਜਵਿੰਦਰ ਜੀ, ਸਤਨਾਮ ਸਿੰਘ ਦਮਦਮੀ ਜੀ ਕਿ ਉਹ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਮਨਦੀਪ ਸਿੰਘ ਜੀ ਤੇ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵੰਤ ਸਿੰਘ ਖਹਿਰਾ, ਸਕੱਤਰ ਅਕਾਲ ਕਾਲਜ ਕੌਂਸਲ, ਸਰਦਾਰ ਗੁਰਜੰਟ ਸਿੰਘ ਦੁੱਗਾ, ਸੀਨੀਅਰ ਕੌਂਸਲ ਮੈਂਬਰ, ਸਰਦਾਰ ਭੁਪਿੰਦਰ ਸਿੰਘ ਗਿੱਲ, ਮਨੋਜ ਕੁਮਾਰ, ਸੁਖਦੇਵ ਸਿੰਘ ਔਲਖ ਪ੍ਰੈਜ਼ੀਡੈਂਟ ਨੇ ਜੋ ਪੰਜਾਬ ਐਸੋਸੀਏਸ਼ਨ ਦੇ ਬੇਸਬਾਲ, then engineer Harvir Singh ਜੋ ਸੈਕਟਰੀ ਨੇ ਪੰਜਾਬ ਐਸੋਸੀਏਸ਼ਨ ਦੇ, ਤੇ ਨਾਲ ਹੀ ਅਸ਼ੋਕ ਕੁਮਾਰ ਜੀ, ਜੁਆਇੰਟ ਸਕੱਤਰ Amateur Baseball Federation of India ਦੇ ਜੋ ਜੁਆਇੰਟ ਸੈਕਟਰੀ ਨੇ, ਮਿਸਟਰ ਰਵਿੰਦਰ ਜੀ, ਪਲੀਜ਼ ਉਹਨਾਂ ਨੂੰ ਸਟੇਜ ਤੇ ਲੈ ਕੇ ਆਉਣ ਸਾਰੀਆਂ ਹਸਤੀਆਂ ਨੂੰ, ਤਾਂ ਕਿ ਆਪਾਂ ਅੱਜ ਦਾ ਜੋ ਪ੍ਰਾਈਜ਼ ਡਿਸਟ੍ਰੀਬਿਊਸ਼ਨ ਆ ਉਹ ਸਟਾਰਟ ਕਰ ਸਕੀਏ। ਮੈਂ ਰਿਕੁਐਸਟ ਕਰਦਾ।